ਸੰਸਾਰ ਰੋਗੀ,
ਨਾਮ ਦਾਰੂ।
ਨਾਮ। ਇਸ ਤਰੀਕੇ ਨਾਲ ਸਾਰਾ ਸੰਸਾਰ ਰੋਗੀ ਹੈ, ਨਾਮ ਦਾਰੂ ਹੈ। ਸੰਸਾਰ 'ਚ ਨੇ ਸਿੱਖ, ਸਿੱਖਾਂ ਦੀ ਗੱਲ ਹੈ, ਸਿੱਖ ਰੋਗੀ, ਨਾਮ ਦਾਰੂ। ਬਾਕੀ ਤਾਂ ਰੋਗੀ ਮੰਨਦੇ ਨਹੀਂ, ਬਾਕੀ ਤਾਂ ਮੰਨਦੇ ਨਹੀਂ ਹਨ। ਅਸੀਂ ਸੰਸਾਰ 'ਚੋਂ ਆਪਣੇ ਆਪ ਨੂੰ ਬਾਹਰ ਕਰ ਲੈਂਦੇ, ਕੋਈ ਗੁਰਬਾਣੀ ਸਾਡੇ ਕੋਲ ਹੈ। ਦੂਏ ਤਾਂ ਇਹਨੂੰ ਮੰਨਦੇ ਨਹੀਂ ਬਾਣੀ ਨੂੰ, ਸਿੱਖ ਤਾਂ ਮੰਨਦੇ ਨੇ। ਜਿਹੜੇ ਸਿੱਖ ਨੇ ਸਾਰੇ ਰੋਗੀ ਨੇ। ਸਿੱਖ ਜਿਹਨੇ ਮੰਨਣਾ, ਸਾਰੇ ਸਿੱਖ ਨੇ, ਚਾਹੇ ਵਰਲਡ ਬਾਜ ਵਿੱਚ ਸਿੱਖ ਕਹਿਤਾ ਜਾਂ ਅਸੀਂ ਪਲੈਟ, ਸਾਰੇ ਵਿੱਚੇ ਆ ਗਏ। ਸਿੱਖ ਜਿੰਨੇ ਨੇ ਮੰਨਣ ਵਾਲੇ ਬਾਣੀ ਨੂੰ, ਉਹ ਸਾਰੇ ਰੋਗੀ ਮੰਨਣ ਆਪਣੇ ਆਪ ਨੂੰ। ਰੋਗੀ ਮੰਨਣ, ਮੰਨ ਕੇ ਚੱਲਣਾ ਅਸੀਂ ਰੋਗੀ ਹਾਂ। ਜੇ ਅਸੀਂ ਮੰਨਦੇ ਨਹੀਂ ਰੋਗੀ ਹਾਂ, ਤਾਂ ਗੁਰਬਾਣੀ ਪੜ੍ਹਨ, ਫਿਰ ਅਸੀਂ ਸਿੱਖ ਹੀ ਨਹੀਂ ਹੈਗੇ। ਫਿਰ ਸਿੱਖੀ ਕਾਹਦੀ ਰਹਿ ਗਈ? ਪੜ੍ਹਨ ਦੀ ਰਹਿ ਗਈ ਸਿੱਖੀ? ਬਾਣੀ ਪੜ੍ਹਨ ਦੀ ਸਿੱਖੀ ਹੈ, ਪੜ੍ਹਨ ਦੀ ਤਾਂ ਹੈ ਨਹੀਂ। ਸੀਰੀਅਸ ਗੱਲ ਹੈ ਇਹ। ਸੱਚ ਨੂੰ ਅਸੀਂ ਲਾਈਟਲੀ ਲੈ ਲਿਆ। ਬਾਣੀ ਸੱਚੀ ਕਹਿੰਦੇ ਆ, ਲਿਆ ਹੋਇਆ ਲਾਈਟਲੀ ਹੈ। ਜਿਹੜਾ ਆਦਮੀ ਰੋਗੀ, ਉਹਨੂੰ ਚੈਨ ਕਿਵੇਂ ਆਉਂਦਾ? ਉਹ ਕੀਰਤਨ ਦਰਬਾਰਾਂ 'ਚ ਉਹਦਾ ਕਿਵੇਂ ਜੀ ਲੱਗਿਆ ਹੋਇਆ? ਜੇ ਤਾਂ ਰੋਗ ਹਟ ਰਿਹਾ, ਕੁਛ ਆਰਾਮ ਆ ਰਿਹਾ, ਫਿਰ ਤਾਂ ਉਹਦਾ ਜੀ ਲੱਗਿਆ, ਠੀਕ ਹੈ। ਰੋਗ ਨਹੀਂ ਜੇ ਹਟ ਰਿਹਾ, ਰੋਗ ਵਧ ਰਿਹਾ ਦਿਨ ਪਰ ਦਿਨ, ਫਿਰ ਉਹ ਕਾਹਦੇ ਆਸਰੇ ਜੀ ਲੱਗਿਆ ਹੋਇਆ ਉਹਦਾ? ਫਿਰ ਤਾਂ ਉਹੀ ਕੁਝ ਕਰ ਰਿਹਾ ਜਿਹੜਾ ਪਿੱਛੇ ਹੋ ਰਿਹਾ ਸੀ, ਜਿਹੜੇ ਦੂਈਆਂ ਮੱਤਾਂ ਵਾਲੇ ਕਰ ਰਹੇ ਸੀ ਭਗਤਾਂ ਦੇ ਪਹਿਲਾਂ, ਸੰਤ ਵਗੈਰਾ ਹੋਰ ਜੋ ਵੀ ਕੁਝ ਸੀ, ਫਿਰ ਉਹੀ ਕੰਮ ਅਸੀਂ ਲੱਗੇ ਹੋਏ। ਫਿਰ ਕੀ ਫਾਇਦਾ ਹੋਇਆ ਸਾਨੂੰ ਜਗਾਉਣ ਦਾ? ਕੀ ਫਾਇਦਾ ਹੋਇਆ? ਜਿਸੇ ਜਗਾਏ ਪਿਆਏ ਰਸ, ਕੀ ਫਾਇਦਾ ਹੋਇਆ ਸਾਨੂੰ ਇਹ ਗੱਲ ਕਹਿਣ? ਸਾਡੇ ਕੋਲੇ ਬਾਣੀ ਦਾ ਲਾਭ ਕੀ ਹੋਇਆ ਸਾਨੂੰ? ਇਹ ਮੈਸੇਜ ਦਰਗਾਹ ਤੋਂ ਆਇਆ ਹੋਇਆ, ਮਜ਼ਾਕ ਗੱਲ ਨਹੀਂ ਹੈ। ਜੇ ਤਾਂ ਦਰਗਾਹ ਤੋਂ ਮੰਨ ਲਿਆ ਜਿਹਨੇ ਆਇਆ ਹੋਇਆ, ਉਹ ਤਾਂ ਕਰੂਗਾ ਇਹਦੀ ਕਦਰ। ਜਿਹੜਾ ਇਹ ਗੱਲ ਮੰਨਦਾ ਨਹੀਂ, ਉਹ ਕਦਰ ਕਦੇ ਨਹੀਂ ਕਰਦਾ। ਅਸੀਂ ਇਹ ਮੰਨਿਆ ਨਹੀਂ ਹੋਇਆ ਅੰਦਰੋਂ ਵੀ ਦਰਗਾਹ ਤੋਂ ਆਇਆ ਹੋਇਆ, ਸੁਣਦੇ ਹੀ ਹਾਂ, ਕਹਿੰਦੇ ਹਾਂ, ਜ਼ਬਾਨੀ ਕਹਿੰਦੇ ਹਾਂ। ਜਿੱਦਣ ਮੰਨ ਲਿਆ, ਸੁਪਰੀਮ ਕੋਰਟ ਇੱਕ ਰੂਲਿੰਗ ਦੇ ਦੇਵੇ, ਸਾਰੇ ਮੰਨ ਲੈਂਦੇ ਨੇ, ਕੰਨ ਖੁੱਲ੍ਹ ਜਾਂਦੇ ਨੇ ਵੀ ਆਹ ਕਹਿ ਤਾ ਸੁਪਰੀਮ ਕੋਰਟ ਨੇ। ਇਹਦਾ ਕੋਈ ਕੰਨ ਨਹੀਂ ਖੁੱਲ੍ਹਿਆ ਕਿਸੇ ਦਾ, ਸਭ ਬੰਦ ਹੋ ਗਏ। ਇਹ ਕਦੇ ਨਹੀਂ ਹੋਇਆ। ਇਹ ਸੁਪਰੀਮ ਕੋਰਟ ਤੇ ਘੱਟ ਹੈ? ਕਿੰਨੀਆਂ ਕਰੋੜਾਂ ਹੀ ਸੁਪਰੀਮ ਕੋਰਟਾਂ ਦੇ ਉੱਪਰ ਹੈ ਇਹ ਸਾਰੀਆਂ ਤੇ ਬਾਣੀ। ਜਿਹੜੀ ਬਾਣੀ ਨੂੰ ਕਦਰ ਦੇਣੀ ਚਾਹੀਦੀ ਸੀ, ਸਿੱਖਾਂ ਨੇ ਨਹੀਂ ਦਿੱਤੀ, ਬਿਲਕੁਲ ਨਹੀਂ ਦਿੱਤੀ। ਫਿਰ ਰਿਜ਼ਲਟ ਕੀ ਆਉਣੇ ਸੀ? ਰਿਜ਼ਲਟ ਕਾਹਦੇ ਆਉਂਦੇ?
ਸੰਸਾਰ ਰੋਗੀ, ਨਾਮ ਦਾਰੂ। ਹੁਣ ਜਿਹੜਾ ਨਾਮ ਹੈ ਦਾਰੂ ਹੈ। ਰੋਗ ਦੂਰ ਹੋ ਸਕਦਾ ਸੀ ਜੇ ਸਾਨੂੰ ਨਾਮ ਮਿਲ ਜਾਂਦਾ। ਬਸ ਜਿਹਨੂੰ ਨਾਮ ਮਿਲ ਗਿਆ, ਉਹਦਾ ਰੋਗ ਦੂਰ ਹੋ ਗਿਆ, ਜਾਂ ਥੋੜਾ ਜਿੰਨਾ ਕੁ ਮਿਲਿਆ ਓਨਾ ਕੁ ਹੋ ਗਿਆ, ਉਹਦਾ ਰੋਗ ਦੂਰ ਹੋ ਰਿਹਾ ਹੈ ਜੇ ਪ੍ਰਾਪਤ ਕਰ ਰਿਹਾ ਨਾਮ। ਹੁਣ ਨਾਮ ਤਾਂ ਬਹੁਤ ਲੋਕ ਜਪ ਰਹੇ ਨੇ, ਰੋਗ ਕਿਸੇ ਦਾ ਦੂਰ ਨਹੀਂ ਹੋ ਰਿਹਾ। ਇਸ ਗੱਲ ਨੂੰ ਕਿਉਂ ਨਹੀਂ ਵਿਚਾਰਿਆ? ਇਸ ਗੱਲ ਤੇ ਨਜ਼ਰਸਾਨੀ ਕਿਉਂ ਨਹੀਂ ਕੀਤੀ ਵੀ ਭਾਈ ਜੋ ਅਸੀਂ ਨਾਮ ਜਪ ਰਹੇ ਹਾਂ 20-20 ਸਾਲ ਦੇ, 10-10 ਸਾਲ ਦੇ, 5-5 ਸਾਲ ਦੇ, 50-50 ਸਾਲ ਦੇ, ਰੋਗ ਦਾ ਭੋਰਾ ਨਹੀਂ ਹਟਿਆ, ਰੋਗ ਸਗੋਂ ਵਧ ਗਿਆ, ਕ੍ਰੋਧ ਸਾਡੇ 'ਚ ਵਧ ਗਿਆ। ਕਿਤੇ ਅਸੀਂ ਗਲਤ ਕੁਝ ਤਾਂ ਨਹੀਂ ਕਰ ਰਹੇ, ਗੁਰਬਾਣੀ ਦੇ ਖਿਲਾਫ ਤਾਂ ਨਹੀਂ ਜਾ ਰਹੇ, ਆਪਣੀ ਮਰਜ਼ੀ ਨਾਲ ਤਾਂ ਨਹੀਂ ਕੁਝ ਕਰ ਰਹੇ। ਗੁਰਬਾਣੀ ਨੂੰ ਖੋਜਣਾ ਸੀ, ਇਹ ਚੋਂ ਖੋਜਣਾ ਸੀ ਨਾਮ। ਖੋਜ ਸ਼ਬਦ ਮੈਂ ਇਹ ਖੋਜਿਆ ਕਿਹਨੇ? ਜੇ ਕਿਸੇ ਨੇ ਖੋਜਿਆ ਦੱਸਣ। ਜਿਹੜੇ ਬਿਨਾਂ ਖੋਜੇ ਤੇ ਜਪਦੇ ਨੇ, ਉਹ ਆਪਣੀ ਕੀਤੀ ਦਾ ਫਲ ਆਪੇ ਪਾਉਣਗੇ। ਗੁਰੂ ਦੇ ਤਾਂ ਕਹੇ ਤੇ ਉਹਨਾਂ ਨੇ ਜਪਿਆ ਨਹੀਂ। ਹੁਣ ਉਹ ਦੇਖਣ ਵੀ ਤੁਹਾਨੂੰ ਉਹ ਰਿਜ਼ਲਟ ਕਿਉਂ ਨਹੀਂ ਮਿਲੇ, ਦੇਖਣਾ ਤਾਂ ਚਾਹੀਦਾ ਸੀ। ਤੁਹਾਡਾ ਜੀਵਨ ਕਿਉਂ ਨਹੀਂ ਬਦਲਿਆ? ਇਹ ਤਾਂ ਜੀਵਨ ਬਦਲਿਆ, ਜੀਵਨ ਬਦਲਿਆ। ਗੁਰਬਾਣੀ ਦੀ ਵਿਆਖਿਆ ਤੁਹਾਨੂੰ, ਤੁਸੀਂ ਤਾਂ ਜੋ ਵਿਆਖਿਆ ਕਰਨ ਦੇ ਕਾਬਿਲ ਵੀ ਨਹੀਂ ਹੋਏ, ਤੁਹਾਨੂੰ ਤਾਂ ਜੋ ਗੁਰਬਾਣੀ ਦੀ ਭਾਸ਼ਾ ਦਾ ਹੀ ਪਤਾ ਨਹੀਂ ਲੱਗਿਆ। ਕਿਉਂ ਨਹੀਂ ਲੱਗਿਆ? ਤੁਹਾਨੂੰ ਤਾਂ ਜੋ ਖੋਜਣ ਦਾ ਹੀ ਨਹੀਂ ਪਤਾ, ਖੋਜਣਾ ਕਿਵੇਂ ਹੈ। ਖੋਜਣ ਦੀ ਵਿਧੀ ਦੱਸੀ ਹੋਈ ਹੈ, ਇਹ 'ਚ ਸਭ ਕੁਝ ਦੱਸਿਆ ਹੋਇਆ। ਤੁਸੀਂ ਤਾਂ ਉਹ ਵੀ ਨਹੀਂ ਦੇਖਿਆ ਜੋ ਕਿਹੜੇ ਕੰਮ ਲੱਗੇ ਹੋਏ, ਕੁਫੱਕੜੇ ਲੱਗੇ ਹੋਏ ਨਾ। ਮਤਲਬ ਜੇ ਅਸਲੀ ਕੰਮ ਨਹੀਂ ਲੱਗੇ ਹੋਏ, ਲਾਹਾ ਲੈਣ ਨਹੀਂ ਲੱਗੇ ਹੋਏ, ਤਾਂ ਕੁਫੱਕੜੇ ਜ਼ਰੂਰ ਲੱਗੇ ਹੋਏ ਆ। ਫਿਰ ਦੋ ਹੀ ਗੱਲ ਨੇ, ਆਏ ਸੀ ਲਾਹਾ ਲੈਣ, ਜੇ ਲਾਹਾ ਨਹੀਂ ਲੈ ਰਹੇ, ਨਹੀਂ ਠੀਕ ਹੋ ਰਿਹਾ ਰੋਗ, ਤਾਂ ਜ਼ਰੂਰ ਕੁਫੱਕੜੇ ਲੱਗ ਰਹੇ ਆ, ਭਾਵੇਂ ਅਸੀਂ ਨਾਮ ਹੀ ਜਪਦੇ ਹਾਂ, ਆਪਣੇ ਵੱਲੋਂ ਭਾਵੇਂ ਨਾਮ ਹੀ ਜਪਦੇ ਹਾਂ। ਜੋਗੀ ਕੀ ਕਰਦੇ ਸੀ? ਸਮਾਧੀ ਲਾਉਂਦੇ ਸੀ, ਭਗਤੀ ਕਰਦੇ ਸੀ। ਕੀ ਰਿਜ਼ਲਟ ਆਏ? ਕੁਛ ਆਏ? ਪੰਡਤ ਰੋਜ਼ ਤਿਲਕ ਲਾ ਕੇ ਮਾਲਾ ਫੇਰਦਾ, ਕੀ ਰਿਜ਼ਲਟ ਆਏ? ਆਏ?
ਸੰਨਿਆਸੀ, ਉਦਾਸੀ, ਸਾਰੇ ਮੁਸਲਮਾਨ ਸਭ ਕੁਝ ਕਰਮ ਧਰਮ ਕਰਦੇ ਸੀ। ਕੀ ਰਿਜ਼ਲਟ ਆਇਆ? ਕੁਛ ਆਏ? ਨਹੀਂ ਆਏ। ਸਾਰਿਆਂ ਨੂੰ ਉਪਦੇਸ਼ ਕੀਤਾ ਬਾਣੀ ਨੇ ਵੀ ਤੁਹਾਡਾ ਕੋਈ ਰਿਜ਼ਲਟ ਨਹੀਂ ਆ ਰਿਹਾ, ਸਾਡਾ ਵੀ ਨਹੀਂ ਅੱਜ ਆ ਰਿਹਾ। ਉਹਨਾਂ ਕੋਲ ਤਾਂ ਗਿਆਨ ਦੀ ਘਾਟ ਸੀ, ਚਲੋ ਉਹਨਾਂ ਦੇ ਵਕਤ ਵਿੱਚ ਤਾਂ ਗਿਆਨ ਦੀ ਘਾਟ ਸੀ, ਸਾਡੇ ਕੋਲ ਤਾਂ ਘਾਟ ਹੈ ਨਹੀਂ, ਸਾਡੇ ਕੋਲ ਤਾਂ ਕਮੀ ਹੈ ਨਹੀਂ, ਸਾਨੂੰ ਤਾਂ ਪਤਾ ਹੈ। ਉਹਨਾਂ ਕੋਲ ਤਾਂ ਫਾਂਸਣ ਕੀਆਂ ਵਿਧੀਆਂ ਤੀਆਂ, ਛੁੱਟਣ ਵਾਲੀ ਵਿਧੀ ਹੈ ਨਹੀਂ ਸੀ। ਸਾਡੇ ਕੋਲ ਛੁੱਟਣ ਵਾਲੀ ਵਿਧੀ ਆ, ਅਸੀਂ ਫਸੇ ਕਾਹਦੇ ਆ ਫਿਰ? ਵਿਧੀ ਸਾਡੇ ਕੋਲ ਛੁੱਟਣ ਵਾਲੀ ਹੈ, ਮਾਇਆ ਚੋਂ, ਮੋਹ ਚੋਂ ਨਿਕਲਣ ਵਾਲੀ ਵਿਧੀ ਹੈ, ਪਰ ਜਾਂਦੇ ਅਸੀਂ ਫਸੀ। ਗੁਰਬਾਣੀ ਦਾ ਸੱਚ ਸਾਨੂੰ ਕੌੜਾ ਲੱਗਦਾ। ਅਸਲ 'ਚ ਗੱਲ ਇਹ ਹੈ, ਅਸਲ 'ਚ ਗੱਲ ਇਹ ਹੈ, ਗੁਰਬਾਣੀ ਦਾ ਸੱਚ ਕੌੜਾ ਲੱਗਦਾ ਸਾਨੂੰ, ਮਾਫ ਕੇ ਨਹੀਂ ਹੈ ਬਾਣੀ। ਜੋ ਗੱਲਾਂ ਗੁਰਬਾਣੀ 'ਚ ਲਿਖੀਆਂ, ਸਿੱਖਾਂ ਨੂੰ ਮਾਫ ਨਹੀਂ ਬਿਲਕੁਲ ਵੀ। ਜੇ ਮਾਫ ਨਹੀਂ ਹਨ, ਫਿਰ ਸਿੱਖ ਕਿਹੜੇ ਬੇਸ ਤੇ ਕਹਾਉਂਦੇ ਨੇ? ਹੋਰ ਕਿਹਨੂੰ ਮਾਫ ਆਉਣਗੀਆਂ ਜੇ ਸਿੱਖ ਨੂੰ ਨਹੀਂ ਆਉਣਗੀਆਂ? ਇਹ ਬਾਣੀ ਕਿਸੇ ਸਿੱਖ ਨੂੰ ਹੀ ਮਾਫ ਆਉਣੀ ਹੈ, ਹੋਰ ਕਿਸੇ ਨੂੰ ਮਾਫ ਨਹੀਂ ਆਉਣੀ। ਇਹ ਦਿਮਾਗ ਚੋਂ ਕੱਢ ਦੇਣਾ ਚਾਹੀਦਾ, ਬਗੈਰ ਸਿੱਖ ਤੇ ਕਿਸੇ ਨੂੰ ਮਾਫ ਆਊ ਇਹ। ਜਦ ਆਊਗੀ, ਸਿੱਖ ਨੂੰ ਮਾਫ ਆਊਗੀ। ਔਰ ਉਹ ਸਿੱਖ ਨੂੰ ਜਿਹਨੂੰ ਮਾਫ ਆ ਗਈ, ਉਹਦੇ ਬੰਧਨ ਕੱਟੇ ਜਾਣੇ ਨੇ। ਸਤਿਗੁਰ ਸਿੱਖ ਕੇ ਬੰਧਨ ਕਾਟੇ। ਜਿਹਨੂੰ ਮਾਫ ਆ ਗਈ, ਉਹਦੇ ਬੰਧਨ ਕੱਟੇ ਜਾਣੇ ਨੇ, ਜਿਹਨੂੰ ਨਹੀਂ ਮਾਫ ਆਈ, ਉਹਦੇ ਬੰਧਨ ਕੱਟੇ ਹੀ ਨਹੀਂ ਜਾਣੇ, ਹੋਰ ਮਜ਼ਬੂਤ ਭਾਵੇਂ ਹੋ ਜਾਣ। ਜੇ ਪਖੰਡ ਕਰ ਲਿਆ ਉਹਨੇ, ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਫਿਰ ਤਾਂ ਹੋਰ ਵੀ ਫਸ ਜੂਗਾ। ਬੁਰੀ ਤਰ੍ਹਾਂ ਨਾਲ ਫਸ ਸਕਦਾ, ਹੋਰ ਜ਼ਿਆਦਾ ਉਲਝ ਸਕਦਾ ਉਹ। ਨਰਕ ਘੋਰ ਦੇ ਦੁਆਰੇ ਵੱਲ ਨੂੰ ਜਾ ਸਕਦਾ। ਨਰਕ ਜਨਵਾਦ ਥੱਲੇ ਦੀਆਂ ਜੂਨੀਆਂ 'ਚ ਜਾ ਸਕਦਾ ਉਹ। ਜੇ ਜ਼ਿਆਦਾ ਧਾਰਮਿਕ ਹੈ, ਨਹੀਂ ਮੰਨਦਾ, ਪਤਾ ਹੈਗਾ ਨਹੀਂ ਮੰਨਦਾ, ਉਹ ਜ਼ਿਆਦਾ ਨਰਕ ਦੇ ਵਿੱਚ ਚਲਾ ਜਾਊਗਾ। ਇਦੋਂ ਬਹੁਤ ਥੱਲੇ ਦੀਆਂ ਜੂਨੀਆਂ 'ਚ। ਇਹ ਨਾ ਕਹੇ ਮੈਂ ਸੇਵਾ ਕਰਦਾ ਗੁਰਦੁਆਰੇ, ਮੈਂ ਕਰਦਾ, ਮੇਰੀ ਰਿਆਇਤ ਹੋ ਜੂ। ਰਿਆਇਤ ਬਿਲਕੁਲ ਨਹੀਂ ਹੋਣੀ। ਇਹ ਸਭ ਦਰਗਾਹ ਦੇ ਹੀ ਫਰਮਾਨ ਨੇ, ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਇਹ ਕੋਈ ਆਪਣੀਆਂ ਬਣਾਈਆਂ ਹੋਈਆਂ ਗੱਲਾਂ ਨਹੀਂ, ਇਹ ਉਸੇ ਕਾਨੂੰਨ ਦੀ ਕਿਤਾਬ 'ਚ ਲਿਖਿਆ ਹੋਇਆ ਹੈ, ਜਿਹੜਾ ਦਰਗਾਹ ਤੋਂ ਆਇਆ। ਜਿਹੜਾ ਛੁੱਟਣ ਵਾਲੀ ਵਿਧੀ ਹੈ, ਉਹਦੇ ਵਿੱਚ ਹੀ ਇਹ ਗੱਲ ਲਿਖੀ ਗਈ ਹੈ ਨਾਲ ਵੀ ਜੇ ਐਂ ਕਰੇਗਾ ਤਾਂ ਇਹਦਾ ਆਹ ਵੀ ਹੋ ਜਾਊਗਾ। ਜੇ ਖੰਨਿਓਂ ਵਾਲੋਂ ਨਿੱਕੀ ਹੈ ਤਾਂ ਖੰਨਿਓਂ ਤਿੱਖੀ ਵੀ ਹੈ।
ਨੁਕਸਾਨ ਜੇ ਵਿਧੀ ਦਾ ਪਤਾ ਲੱਗ ਜਵੇ, ਵਿਧੀ ਨਾ ਕਮਾਵੇ, ਨੁਕਸਾਨ ਵੀ ਜ਼ਿਆਦਾ, ਦਫਾ ਵੀ ਉਲਟੀ ਲੱਗ ਜਾਂਦੀ ਹੈ। ਰਿਆਇਤ ਕੋਈ ਨਹੀਂ ਹੈ ਫਿਰ ਉਹਦੇ ਨਾਲ। ਜਿਹਨੂੰ ਮਾਫਕ ਨਹੀਂ ਬਾਣੀ ਆਉਂਦੀ, ਉਹ ਸਿੱਖ ਆਪਣੇ ਆਪ ਨੂੰ ਜੇ ਮੰਨਦਾ, ਬਹੁਤ ਬੜੇ ਭਰਮ 'ਚ ਹੈ, ਬਹੁਤ ਬੜੀ ਗਲਤੀ 'ਚ ਹੈ। ਜਿਹੜਾ ਮੁਸਲਮਾਨ ਕਹਾਉਂਦਾ ਸੀ ਆਪਣੇ ਆਪ ਨੂੰ, ਮੁਸਲਮਾਨ ਨਹੀਂ ਸੀ। ਮੁਸਲਮਾਨ ਕਹਾਵਣ ਮੁਸ਼ਕਲ। ਕਹਿੰਦੇ ਮੁਸਲਮਾਨ ਕਿਹਨੂੰ ਕਹਿੰਦੇ ਨੇ? ਜਿਹਦਾ ਈਮਾਨ ਕਾਇਮ ਹੋਵੇ। ਜੇ ਵਾਕਈ ਈਮਾਨ ਕਾਇਮ ਹੋਵੇ, ਉਹੀ ਤਾਂ ਸਿੱਖ ਹੈ, ਉਹੀ ਤਾਂ ਸਿੱਖ ਹੈ, ਈਮਾਨ ਕਾਇਮ ਹੋਵੇ ਜਿਹਦਾ। ਸਿੱਖ ਔਰ ਮੁਸਲਮਾਨ ਫਿਰ ਇੱਕ ਹੋ ਜਾਂਦੇ ਨੇ। ਸਿੱਖਿਆ ਲੈ ਕੇ ਈਮਾਨ ਤੇ ਖੜਦਾ, ਕਾਇਮ ਹੁੰਦਾ। ਫਿਰ ਸਿੱਖ ਔਰ ਮੁਸਲਮਾਨ ਦੋਵੇਂ ਇੱਕ ਹੋ ਜਾਂਦੇ ਨੇ। ਈਮਾਨ ਵਾਲੇ ਹੀ ਮੁਸਲਮਾਨ ਬਣਾਏ ਤੇ ਵੀ ਤੁਸੀਂ ਈਮਾਨ ਵਾਲੇ ਬਣੋ। ਸਿੱਖ ਸਿੱਖਿਆ ਦੀ ਗੱਲ, ਤੁਸੀਂ ਈਮਾਨ ਵਾਲੇ ਕਹੇ ਜਾਓ, ਤੁਸੀਂ ਮੁਸਲਮਾਨ ਕਹਾ ਲਓ, ਹੈ ਗੱਲ ਇੱਕੋ ਹੀ। ਦਰਗਾਹ 'ਚ ਨਹੀਂ ਦੋਹਾਂ 'ਚ ਫਰਕ ਹੈਗਾ। ਦਰਗਾਹ 'ਚ ਕਿਹੜਾ ਸਰੀਰ ਜਾਣਾ, ਆਤਮਾ ਜਾਣੀ, ਆਤਮਾ ਦੋਹਾਂ ਦੀ ਇੱਕੋ ਜਿਹੀ ਹੋ ਜਾਣੀ ਹੈ ਉੱਥੇ ਜਾ ਕੇ। ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਏ। ਜੇ ਭਾਈ ਕੋਈ ਮੁਸਲਮਾਨ ਹੋਵੇ ਤਾਂ ਮੁਸਲਮਾਨ ਕਹਾਵੇ, ਭਰਮ ਨਾ ਪਾਲੇ ਮੁਸਲਮਾਨ ਕਹਾਉਣ ਦਾ। ਅੱਜ ਸਿੱਖ ਅਸੀਂ ਕੀ ਕਰਦੇ? ਉਹੀ ਅਪਰਾਧ ਅਸੀਂ ਕਰੀ ਜਾਂਦੇ ਹਾਂ। ਸਿੱਖ ਨਹੀਂ ਹੈ, ਸਿੱਖ ਕਹਾਉਣਾ ਅਪਰਾਧ ਹੈ। ਜਿਹੜਾ ਪੁਲਿਸ ਦੇ ਵਿੱਚ ਇੰਸਪੈਕਟਰ ਨਹੀਂ ਹੈ, ਇੰਸਪੈਕਟਰ ਕਹਾਵੇ ਆਪਣੇ ਆਪ ਨੂੰ ਬਾਹਰ, ਅਪਰਾਧ ਹੈ। ਸਿੱਖ ਉਹ ਹੈ ਜਿਹਦੇ ਬੰਧਨ ਕੱਟੇ ਗਏ ਜਾਂ ਥੋੜ੍ਹੇ ਥੋੜ੍ਹੇ ਕੱਟ ਹੋ ਰਹੇ ਨੇ, ਜਾਂ ਸਿੱਖ ਦੇ ਬੰਧਨ ਸਤਿਗੁਰ ਕੱਟ ਰਿਹਾ ਹੈ ਜੀ, ਸੁਧਾਰ ਆ ਰਿਹਾ ਹੈ, ਕੁਝ ਆਰਾਮ ਆ ਰਿਹਾ ਹੈ, ਉਹ ਸਿੱਖ ਹੈ। ਸਿੱਖਿਆ ਲੈ ਰਿਹਾ ਹੈ, ਉਹ ਸਿੱਖ ਹੈ। ਕਮ ਸੇ ਕਮ ਉਹਨੂੰ ਗੁਰਬਾਣੀ ਦੀ ਕੋਈ ਗੱਲ ਕੌੜੀ ਨਹੀਂ ਲੱਗਦੀ, ਕੌੜੀ ਨਹੀਂ ਲੱਗਦੀ। ਕੌੜੀ ਉਹ ਗੱਲ ਲੱਗਦੀ ਹੁੰਦੀ ਹੈ ਜਿਹੜੀ ਨਾ ਮੰਨਣੀ ਹੋਵੇ। ਕੌੜੀ ਕਿਹੜੀ ਲੱਗਦੀ ਹੈ? ਜਿਹੜੀ ਗੱਲ ਮਨ ਨੂੰ ਮੰਨਣ ਨੂੰ ਤਿਆਰ ਨਾ ਹੋਵੇ, ਉਹ ਕੌੜੀ ਲੱਗਦੀ। ਅਸਲ 'ਚ ਕੌੜਾ ਮਿੱਠਾ ਕਿਹੜਾ ਹੁੰਦਾ ਹੈ ਹੋਰ? ਕੌੜਾ ਕੀ ਹੈ? ਮਨ ਦੇ ਜਿਹੜੀ ਅਨੁਕੂਲ ਗੱਲ ਨਹੀਂ, ਉਹ ਕੌੜੀ ਹੈ। ਜਿਹੜੀ ਮਨ ਦੇ ਅਨੁਕੂਲ ਹੈ, ਮਿੱਠੀ ਹੈ। ਮਿੱਠੇ ਨੂੰ ਨਿਆਣਾ ਖੁਸ਼ੀ ਨਾਲ ਮੂੰਹ 'ਚ ਪਾ ਲੈਂਦਾ, ਸਿਆਣਾ ਨਿਆਣਾ। ਕੌੜੀ ਚੀਜ਼ ਨੂੰ ਪਾਉਣੀ ਤਾਂ ਉਹ ਵੀ ਪੈਂਦੀ ਹੈ ਕਈ ਵਾਰ, ਇਹ ਗਲਤੀ ਨਾਲ ਪੈ ਜਾਂਦੀ ਹੈ। ਉਹਦੇ ਨਾਲ ਖੁਸ਼ ਨਹੀਂ ਹੁੰਦਾ ਕੌੜੀ ਨਾਲ ਮਨ। ਸਿੱਖ ਜਿਹੜਾ ਹੈਗਾ, ਉਹੀ ਹੋ ਸਕਦਾ ਹੈ ਜਿਹਨੂੰ ਗੁਰਬਾਣੀ ਦਾ ਸੱਚ ਕੌੜਾ ਨਾ ਲੱਗੇ।